ਮਹਾਕੁੰਭ ਦੇ ਲਈ ਸ਼ਰਧਾ ਜ਼ੋਰਾਂ ਦੇ ਉੱਤੇ ਆ। ਦੁਨੀਆ ਭਰ ਦੇ ਵਿੱਚੋਂ ਸ਼ਰਧਾਲੂ ਆ ਜਿਹੜੇ ਮਹਾਕੁੰਭ ਦੇ ਵਿੱਚ ਗਏ ਆ, ਜਾਣਗੇ, ਜਾ ਚੁੱਕੇ ਆ, ਇਸ਼ਨਾਨ ਕਰ ਆਏ ਆ ਜਾਂ ਕਰਨ ਜਾਣਗੇ। ਇੰਨੇ ਕੁ ਲੋਕ ਆ ਉੱਥੇ ਵੀ ਗਿਣਤੀ ਔਖੀ ਆ। ਜਦੋਂ ਡਰੋਨ ਦੇ ਰਾਹੀਂ ਜਾਂ ਹੈਲੀਕਾਪਟਰ ਦੇ ਰਾਹੀਂ ਸ਼ਾਟ ਲਿਆ ਜਾਂਦਾ ਪ੍ਰਯਾਗਰਾਜ ਦੇ ਵਿੱਚ, ਚਾਰੇ ਪਾਸੇ ਆਸਥਾ ਦੀ ਡੁਬਕੀ ਦੇਖਣ ਨੂੰ ਮਿਲਦੀ ਆ, ਚਾਰੇ ਪਾਸੇ ਸ਼ਰਧਾਲੂ ਦੇਖਣ ਨੂੰ ਮਿਲਦੇ ਆ। ਜਿਹੜੇ ਜਿਹੜੇ ਅਖਾੜੇ, ਜਿਹੜੇ ਜਿਹੜੇ ਸਾਧੂ ਸੰਤ ਮਹਾਤਮਾਵਾਂ ਦੇ ਅਸੀਂ ਨਾਂ ਕਦੇ ਸੁਣੇ ਹੀ ਨਹੀਂ ਸਨ, ਉਹ ਸਾਨੂੰ ਇਸ ਵੇਲੇ ਮੀਡੀਆ ਦੇ ਵਿੱਚ ਦੇਖਣ ਨੂੰ ਮਿਲਦੇ ਆ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਕਲਿੱਪਾਂ ਵਾਇਰਲ ਹੋ ਰਹੀਆਂ ਵੀ ਕੋਈ ਕਿਸੇ ਰੂਪ ਦੇ ਵਿੱਚ, ਕੋਈ ਕਿਸੇ ਰੂਪ ਦੇ ਵਿੱਚ, ਕੋਈ ਕਿਸੇ ਰੂਪ ਦੇ ਵਿੱਚ ਆ ਰਿਹਾ ਤੇ ਜਾ ਰਿਹਾ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਸੰਗਮ ਘਾਟ ਦਾ ਕੀ ਹਾਲ ਆ। ਸੰਗਮ ਘਾਟ ਦੇ ਉੱਤੇ ਸ਼ਰਧਾਲੂ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਹੈ ਵੀ ਉੱਥੇ ਹੁਣ ਪ੍ਰਸ਼ਾਸਨ ਦੇ ਵੱਲੋਂ ਤੇ ਜਿਹੜੇ ਪ੍ਰਬੰਧਕ ਨੇ ਬਾਕੀ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਜੀ ਕਿ ਹੋਰ ਘਾਟਾਂ ਦੇ ਵੱਲ ਜਿਹੜੇ ਸ਼ਰਧਾਲੂ ਚਲੇ ਜਾਣ ਗੰਗਾ ਇਸ਼ਨਾਨ ਕਰਨ ਦੇ ਲਈ। ਇਸ ਥਾਂ ਦੇ ਉੱਤੇ ਜਿਹੜੀ ਸੰਗਤ ਆ, ਜਿਹੜੇ ਇੱਥੇ ਲੋਕ ਆ, ਜਿਹੜੇ ਸ਼ਰਧਾਲੂ ਆ, ਉਹ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਆ ਵੀ ਇੱਥੇ ਸਾਰਾ ਕੁਝ ਸਫਲ ਨਹੀਂ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜੇਕਰ ਤੁਸੀਂ ਅੱਜ ਜਾਂਦੇ ਆ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦੇ ਵਿੱਚ ਹਿੱਸਾ ਲੈਣ ਦੇ ਲਈ, ਤਾਂ ਇੰਨਾ ਕੁ ਗੱਲ ਆਪਣੇ ਦਿਮਾਗ ਦੇ ਵਿੱਚ ਬਿਠਾ ਕੇ ਜਾਇਓ ਕਿ ਤੁਹਾਨੂੰ ਆਪਣਾ ਵਹੀਕਲ, ਤੁਹਾਨੂੰ ਆਪਣੀ ਟੈਕਸੀ, ਤੁਹਾਨੂੰ ਆਪਣੀ ਕਾਰ, ਜੀਪ ਜਾਂ ਕੋਈ ਵੀ ਚੀਜ਼ ਤੁਹਾਨੂੰ ਬਾਰਾਂ ਪੰਦਰਾਂ ਕਿਲੋਮੀਟਰ ਪਿੱਛੇ ਖੜਾ ਕੇ ਤੁਰ ਕੇ ਜਾਣਾ ਪੈਂਦਾ, ਕਿਉਂਕਿ ਉੱਥੇ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤ ਹੈਗੀ ਹੈ, ਸ਼ਰਧਾਲੂ ਹੈਗੇ ਆ। ਫਿਰ ਤੁਸੀਂ ਜਾ ਕੇ ਉੱਥੇ ਗੰਗਾ ਦੇ ਵਿੱਚ ਇਸ਼ਨਾਨ ਕਰਦੇ ਆ। ਬਾਕੀ ਉੱਥੇ ਮਾਹੌਲ ਕਿਹੋ ਜਿਹਾ, ਉੱਥੋਂ ਦੇ ਪ੍ਰਬੰਧ ਕਿਹੋ ਜਿਹੇ ਆ, ਉੱਥੋਂ ਦੀ ਸਫਾਈ ਕਿਹੋ ਜਿਹੀ ਆ, ਉੱਥੋਂ ਦੀ ਮੈਨੇਜਮੈਂਟ ਕਿਹੋ ਜਿਹੀ ਆ, ਇਹ ਸਿਰਫ ਤੇ ਸਿਰਫ ਉਹ ਸ਼ਰਧਾਲੂ ਦੱਸ ਸਕਦੇ ਆ ਜਿਹੜੇ ਕਿ ਜਾ ਕੇ ਆਏ ਆ, ਜਿਨ੍ਹਾਂ ਨੇ ਆਪਣਾ ਕੋਈ ਤਜਰਬਾ ਕੀਤਾ। ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਜੇ ਤੁਸੀਂ ਪੰਜਾਬ ਦੇ ਵਿੱਚੋਂ ਜਾਣਾ ਚਾਹੁੰਦੇ ਆ, ਬਹੁਤ ਸਾਰੇ ਗਏ ਵੀ, ਬਹੁਤ ਸਾਰੇ ਜਾਣਗੇ ਵੀ, ਪਰ ਜੇ ਤੁਸੀਂ ਜਾਣਾ ਚਾਹੁੰਦੇ ਤਾਂ ਰੇਲ ਗੱਡੀ ਦੀ ਟਿਕਟ ਨਹੀਂ ਮਿਲਦੀ। ਜਿਹੜੀਆਂ ਆਮ ਸਧਾਰਨ ਗੱਡੀਆਂ ਹਰ ਰੋਜ਼ ਚੱਲਦੀਆਂ, ਉਹਨਾਂ ਦੇ ਵਿੱਚ ਵੀ ਨਹੀਂ ਮਿਲਦੀ, ਭਾਵੇਂ ਜਨਰਲ ਹੋਵੇ ਤੇ ਭਾਵੇਂ ਤੁਸੀਂ ਰਾਖਵੀਂ ਟਿਕਟ ਲੈਣੀ ਚਾਹੋ, ਤੁਹਾਨੂੰ ਨਹੀਂ ਮਿਲਦੀ। ਜਿਹੜੀਆਂ ਉਚੇਚੀਆਂ ਪ੍ਰਯਾਗਰਾਜ ਵੱਲ ਜਾਣ ਵਾਸਤੇ ਗੱਡੀਆਂ ਚਲਾਈਆਂ, ਉਹਨਾਂ ਵਿੱਚ ਵੀ ਟਿਕਟ ਨਹੀਂ ਮਿਲਦੀ। ਪੰਜ ਤੋਂ ਲੈ ਕੇ ਸੱਤ ਗੁਣਾ ਮਹਿੰਗੀ ਤੁਹਾਨੂੰ ਪ੍ਰਯਾਗਰਾਜ ਵਾਸਤੇ ਹਵਾਈ ਟਿਕਟ ਮਿਲਦੀ ਹੈ। ਸੋ ਭਾਈ ਤੁਸੀਂ ਆਪਦੀ ਜੇਬ ਦੇ ਮੁਤਾਬਕ ਫੈਸਲੇ ਕਰ ਸਕਦੇ ਆ। ਕਿਸੇ ਦੇ ਧਰਮ ਦੇ ਉੱਤੇ, ਕਿਸੇ ਦੀ ਆਸਥਾ ਦੇ ਉੱਤੇ, ਸ਼ਰਧਾ ਦੇ ਉੱਤੇ ਸਾਡੀ ਕੋਈ ਟਿੱਪਣੀ ਨਹੀਂ ਗੀ, ਪਰ ਤੁਹਾਡੀ ਦਿਲੀ ਇੱਛਾ ਵੀ ਤੁਸੀਂ ਉੱਥੇ ਜਾਣਾ ਜਾਂ ਨਹੀਂ ਜਾਣਾ। ਅਗਲੀ ਗੱਲ ਇਹ ਆ ਵੀ ਜਿਵੇਂ ਕਿ ਹਰ ਇਕੱਠ ਦੇ ਵਿੱਚ, ਹਰ ਮੋੜ ਦੇ ਉੱਤੇ ਬਾਜ਼ਾਰ ਵੀ ਹੁੰਦਾ, ਕਾਰੋਬਾਰ ਵੀ ਹੁੰਦਾ, ਆਸਥਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਰੰਗ ਹੁੰਦੇ ਆ। ਇਸ ਮਹਾਕੁੰਭ ਦੇ ਵਿੱਚ ਵੀ ਕਈ ਪਾਤਰ ਇਹੋ ਜਿਹੇ ਉਘੜ ਕੇ ਸਾਹਮਣੇ ਆਏ ਆ ਜਿਨ੍ਹਾਂ ਦੇ ਬਾਰੇ ਅਸੀਂ ਕਦੇ ਸੁਣਿਆ ਨਹੀਂ ਸੀ, ਜਾਣਿਆ ਨਹੀਂ ਸੀ, ਦੇਖਿਆ ਨਹੀਂ ਸੀ। ਤੁਹਾਨੂੰ ਮੋਨਾਲੀਜ਼ਾ ਨਾਂ ਦੀ ਕੁੜੀ ਦੇ ਬਾਰੇ ਕਦੇ ਨਹੀਂ ਪਤਾ ਲੱਗਿਆ ਹੋਣਾ, ਤੇ ਜੇ ਕਿਤੇ ਇਹ ਮਹਾਕੁੰਭ ਸ਼ੁਰੂ ਨਾ ਹੁੰਦਾ ਤੇ ਨਾ ਉਹਦੀਆਂ ਅੱਖਾਂ ਦੀ ਗੱਲ ਚੱਲਣੀ ਸੀ, ਨਾ ਉਹਦੇ ਸੁਹੱਪਣ ਦੀ ਗੱਲ ਚੱਲਣੀ ਸੀ, ਨਾ ਹੀ ਇਹ ਗੱਲ ਚੱਲਣੀ ਸੀ ਕਿ ਭਾਈ ਉਹਦੀਆਂ ਅੱਖਾਂ ਨੂੰ ਦੇਖ ਕੇ, ਉਹਦੀ ਖੂਬਸੂਰਤੀ ਨੂੰ ਦੇਖ ਕੇ ਮੀਡੀਆ ਉਹਦੇ ਵੱਲ ਉੱਡ ਉੱਡ ਕੇ ਜਾ ਰਿਹਾ। ਮੀਡੀਏ ਨੇ ਵੀ ਰੀਲਾਂ ਤੇ ਪ੍ਰੋਗਰਾਮ ਲੱਭਣ ਦੇ ਲਈ ਬਹੁਤ ਯਤਨ ਕੀਤੇ ਉੱਥੇ ਤੇ ਕਰ ਵੀ ਰਿਹਾ, ਤੇ ਬਹੁਤ ਸਾਰੇ ਸਾਧੂ ਸੰਤ ਮਹਾਤਮਾ ਵੀਡੀਓ ਦੇ ਕੇ, ਆਪਦੀ ਇੰਟਰਵਿਊ ਦੇ ਦੇ ਕੇ ਚਰਚਾ ਦੇ ਵਿੱਚ ਆ ਰਹੇ ਆ। ਪਰ ਆਪ ਮੁਹਾਰੇ ਜਿਹੜੇ ਪਾਤਰ ਉੱਭਰ ਕੇ ਸਾਹਮਣੇ ਆਏ ਆ, ਉਹਨਾਂ ਦੇ ਵਿੱਚ ਇੱਕ ਮੋਨਾਲੀਜ਼ਾ ਨਾਂ ਦੀ ਕੁੜੀ ਆ। ਇਹ ਕੁੜੀ ਉੱਥੇ ਮਾਲਾ ਵੇਚਦੀ ਆ, ਇਹ ਮਾਲਾ ਵੇਚਣ ਕਰਕੇ ਵਾਇਰਲ ਹੋ ਗਈ ਕਿਉਂਕਿ ਇਹਦੀਆਂ ਮੋਟੀਆਂ ਅੱਖਾਂ ਜਿਵੇਂ ਕਿ ਐਸ਼ਵਰਿਆ ਰਾਏ ਦੀਆਂ, ਉਹ ਮੋਟੀਆਂ ਅੱਖਾਂ ਦੇ ਕਰਕੇ ਵਾਇਰਲ ਇੰਨੀ ਹੋਈ ਆ ਵੀ ਅੱਜ ਉਸ ਕੁੜੀ ਦੇ ਬਾਪ ਨੇ ਉਹਨੂੰ ਇਹ ਗੱਲ ਕਹਿਤੀ ਆ ਵੀ ਤੂੰ ਭਾਈ ਪਿੰਡ ਚਲੀ ਜਾ, ਤੂੰ ਇੱਥੇ ਨਾ ਰਹਿ, ਕਿਉਂਕਿ ਉਹਨੂੰ ਲੋਕ ਮਾਲਾ ਵੇਚਣ ਹੀ ਨਹੀਂ ਦਿੰਦੇ। ਉਹ ਵਾਇਰਲ ਇੰਨੀ ਹੋ ਗਈ ਆ ਕਿ ਭਾਈ ਉੱਥੇ ਸੈਲਫੀਆਂ ਸੁਲਫੀਆਂ ਦੇ ਚੱਕਰ ਦੇ ਵਿੱਚ ਹੀ ਕੰਮ ਰਹਿ ਜਾਂਦਾ, ਵਟਤ ਹੁੰਦੀ ਨਹੀਂ, ਪਰ ਸੈਲਫੀਆਂ ਦੇ ਚੱਕਰ ਦੇ ਵਿੱਚ ਦਿਨ ਪੂਰਾ ਨਿਕਲ ਜਾਂਦਾ। ਯਾਨੀ ਕਿ ਇਸ ਮਹਾਕੁੰਭ ਦੇ ਵਿੱਚ ਇੱਕ ਇਸ ਆਮ ਸਧਾਰਨ ਘਰ ਦੀ, ਇੱਕ ਗਰੀਬ ਪਰਿਵਾਰ ਦੀ ਕੁੜੀ ਕਿਵੇਂ ਨਾਇਕਾ ਬਣ ਕੇ ਉੱਭਰੀ ਆ। ਦੂਜੀ ਗੱਲ ਆਪਾਂ ਕਰ ਲਈਏ ਹਰਸ਼ਾ ਰਿਛਾਰੀਆ ਦੀ। ਹਰਸ਼ਾ ਰਿਛਾਰੀਆ ਨੂੰ ਕੋਈ ਨਹੀਂ ਸੀ ਜਾਣਦਾ, ਮੈਨੂੰ ਵੀ ਨਹੀਂ ਪਤਾ ਸੀ ਵੀ ਭਾਈ ਇਹ ਐਕਟਰਸ ਵੀ ਆ, ਇਹਨੇ ਕਿਸੇ ਚੈਨਲ ਦੇ ਉੱਤੇ ਐਂਕਰਿੰਗ ਵੀ ਕੀਤੀ ਆ, ਪਰ ਭਰ ਜਵਾਨੀ ਦੇ ਵਿੱਚ ਉਹ ਕੁੜੀ ਜਿਵੇਂ ਸਾਧਵੀ ਬਣਨ ਦੇ ਰਾਹ ਦੇ ਉੱਤੇ ਤੁਰੀ ਤੇ ਜਿਸ ਤਰੀਕੇ ਦੇ ਨਾਲ ਹਰਿਦੁਆਰ ਦੇ ਵਿੱਚ ਕੈਲਾਸ਼ਾਨੰਦ ਮਹਾਰਾਜ ਤੋਂ ਉਹਨੇ ਦੀਕਸ਼ਾ ਲਈ ਆ ਤੇ ਜਿਸ ਤਰੀਕੇ ਦੇ ਨਾਲ ਉਹ ਵਿਵਾਦਾਂ ਦੇ ਵਿੱਚ ਆ ਕੇ ਤੇ ਮਹਾਕੁੰਭ ਨੂੰ ਛੱਡ ਗਈ ਆ, ਇਹ ਵੀ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਤੇ ਨੈਸ਼ਨਲ ਮੀਡੀਆ ਦੇ ਉੱਤੇ ਬਹੁਤ ਵੱਡੀ ਖਬਰ ਰਹੀ ਆ। ਕਿਉਂਕਿ ਆਪਾਂ ਜਾਣਦੇ ਕਿ ਚਾਰ ਜਨਵਰੀ ਨੂੰ ਨਿਰੰਜਨੀ ਅਖਾੜੇ ਦੀ ਪੇਸ਼ਵਾਈ ਨਿਕਲੀ ਸੀ ਮਹਾਕੁੰਭ ਦੇ ਲਈ ਤੇ ਇਹ ਸੰਤਾਂ ਦੇ ਨਾਲ ਹਰਸ਼ਾ ਰਿਛਾਰੀਆ ਰਥ ਦੇ ਉੱਤੇ ਬੈਠ ਗਈ ਸੀ। ਉਸ ਤੋਂ ਬਾਅਦ ਇਸ ਗੱਲ ਦਾ ਵਿਵਾਦ ਪੈਦਾ ਹੋਇਆ, ਕੁਝ ਕੁ ਸੰਤਾਂ ਨੇ ਗੱਲ ਕਹੀ, ਕੁਝ ਕੁ ਧਰਮ ਗੁਰੂਆਂ ਨੇ ਗੱਲ ਕਹੀ ਵੀ ਇਹ ਤਾਂ ਗਲੈਮਰ ਦਾ ਤੁੜਕਾ ਲਾਉਣ ਵਾਲੀ ਗੱਲ ਆ, ਆਪਣੇ ਆਪ ਨੂੰ ਉਭਾਰਨ ਦੀ ਗੱਲ ਆ, ਆਪਣੇ ਆਪ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜੀ ਕਿ ਮੈਂ ਉੱਭਰ ਕੇ ਆਵਾਂ, ਮੈਂ ਇੱਕ ਨਾਇਕਾ ਬਣ ਕੇ ਆਵਾਂ। ਰੋਂਦੀ ਪਿੱਟਦੀ ਇਸ ਕੁੜੀ ਨੇ, ਹਰਸ਼ਾ ਰਿਛਾਰੀਆ ਨੇ, ਕਹਿੰਦੇ ਵੀ ਮਹਾਕੁੰਭ ਨੂੰ ਛੱਡਤਾ। ਇਸੇ ਮਹਾਕੁੰਭ ਦੇ ਵਿੱਚ ਇੱਕ ਆਈ I T ਬਾਬਾ ਵੀ ਉੱਭਰਿਆ, ਆਈ I T ਬਾਬਾ ਅਭੇ ਸਿੰਘ। ਇਹ ਵੈਸੇ ਆਈ I T ਇਹਨੇ ਬੰਬੇ ਦੇ ਵਿੱਚੋਂ ਕੀਤੀ ਆ, ਏਰੋਸਪੇਸ ਦੇ ਵਿੱਚ, ਤੇ ਪਤਾ ਲੱਗਾ ਜੀ ਕਿ ਇਹਨੇ ਜਿਹੜੀ ਇੰਜੀਨੀਅਰਿੰਗ ਕੀਤੀ ਆ, ਇਹ ਸਾਇੰਸ ਦੇ ਵਿੱਚ ਇਹ ਜਦੋਂ ਮੁਹਾਰਤ ਦੀ ਗੱਲ ਆ ਗਈ, ਇਹਨੇ ਤਿੰਨ ਚਾਰ ਸਾਲ ਪਤਾ ਲੱਗਾ ਕਿ ਨੌਕਰੀ ਕੈਨੇਡਾ ਵਿੱਚ ਵੀ ਕੀਤੀ ਆ, ਤਿੰਨ ਲੱਖ ਰੁਪਏ ਦੀ ਇਹਨੇ ਜੌਬ ਵੀ ਕੀਤੀ ਆ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ, ਪਰ ਉਹਦੀ ਜਿਹੜੀ ਗੱਲ ਆ ਉਹਦੇ ਤੋਂ ਕੁਝ ਸਿੱਖਣ ਨੂੰ ਬਣਦਾ। ਇਹ ਜਿਹੜਾ ਬਾਬਾ ਅਭੇ ਸਿੰਘ ਆਈ I T ਬਾਬਾ ਜਿਹੜਾ, ਉਹਨੇ ਗੱਲ ਕਹੀ ਆ ਕਿ ਮੇਰੀ ਦਿਲਚਸਪੀ ਨਹੀਂ ਸੀ ਕਿ ਮੈਂ ਆਈ I T ਵੱਲ ਜਾਵਾਂ, ਮੈਂ ਸਾਇੰਸ ਦੇ ਵੱਲ ਨਹੀਂ ਸੀ ਜਾਣਾ ਚਾਹੁੰਦਾ, ਮੈਂ ਚਾਹੁੰਦਾ ਸੀ ਕਿ ਆਰਟਸ ਦੇ ਵਿੱਚ ਰਵਾਂ, ਮੈਨੂੰ ਆਰਟ ਦਾ ਬੜਾ ਸ਼ੌਕ ਸੀ, ਪਰ ਮਾਂ-ਬਾਪ ਦੀ ਇੱਛਾ ਇਹ ਸੀ ਕਿ ਅਸੀਂ ਆਪਦੇ ਪੁੱਤ ਨੂੰ ਇਸ ਮੁਕਾਮ ਦੇ ਉੱਤੇ ਭੇਜਣਾ। ਉਹਨਾਂ ਨੇ ਮੈਨੂੰ ਆਈ I T ਕਰਵਾਈ, ਮੇਰਾ ਮਨ ਨਹੀਂ ਸੀ ਲੱਗਦਾ। ਉਹਨਾਂ ਨੇ ਮੈਨੂੰ ਕਿਹਾ ਜੀ ਚੰਗੀ ਨੌਕਰੀ ਕਰ ਲੈ, ਚਲੋ ਮੈਨੂੰ ਕਰਨੀ ਪਈ। ਮੈਂ ਲੋਕਡਾਊਨ ਦੇ ਵਿੱਚ ਕਹਿੰਦਾ ਕੈਨੇਡਾ ਦੇ ਵਿੱਚ ਸੀ, ਭੈਣ ਦੇ ਕੋਲੇ ਰਹਿ ਕੇ ਨੌਕਰੀ ਵੀ ਕੀਤੀ, ਤਿੰਨ ਲੱਖ ਰੁਪਇਆ ਮਹੀਨਾ ਕਮਾਉਂਦੇ ਸੀ, ਮੈਂ ਵਾਪਸ ਆ ਗਿਆ। ਫਿਰ ਇਹ ਘਰ ਦੇ ਵਿੱਚ ਵਾਪਸ ਆ ਕੇ ਅਚਾਨਕ ਗਾਇਬ ਹੋ ਗਿਆ, ਕਈ ਮਹੀਨਿਆਂ ਤੱਕ ਗਾਇਬ ਰਿਹਾ ਤੇ ਹੁਣ ਟੱਬਰ ਦੇ ਜੀਆਂ ਨੇ ਵੀ ਉਦੋਂ ਦੇਖਿਆ ਕਿ ਉਹ ਤਾਂ ਬਾਬਾ ਬਣ ਚੁੱਕਿਆ। ਤੇ ਇਸ ਵੇਲੇ ਬਾਬਾ ਅਭੇ ਸਿੰਘ ਆਈ I T ਵਾਲਾ ਜਿਹੜਾ, ਉਹਨੇ ਕੁਝ ਕੁ ਬਿਆਨ ਵੀ ਦਿੱਤੇ ਸੋਸ਼ਲ ਮੀਡੀਆ ਦੇ ਉੱਤੇ, ਕੁਝ ਕੁ ਗੱਲਾਂ ਹੋ ਗਈਆਂ ਤੇ ਹੁਣ ਇਹਨੂੰ ਵੀ ਮਹਾਕੁੰਭ ਛੱਡਣਾ ਪਿਆ। ਯਾਨੀ ਕਿ ਤਿੰਨ ਬੰਦੇ ਅਚਾਨਕ, ਇੱਕ ਆਈ I T ਬਾਬਾ, ਇੱਕ ਹਰਸ਼ਾ ਰਿਛਾਰੀਆ ਤੇ ਇੱਕ ਸਧਾਰਨ ਕੁੜੀ ਮੋਨਾਲੀਜ਼ਾ, ਇਹ ਤਿੰਨੇ ਜਾਣੇ ਵੱਡੇ ਪਾਤਰ ਬਣ ਕੇ ਉੱਭਰੇ, ਸੋਸ਼ਲ ਮੀਡੀਆ ਦੇ ਉੱਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਫੋਲੋਅਰ ਬਣਾ ਕੇ ਉੱਭਰੇ ਤੇ ਹੁਣ ਇਹ ਮਹਾਕੁੰਭ ਛੱਡ ਗਏ ਆ। ਇਹ ਵੀ ਮਹਾਕੁੰਭ ਦਾ ਇੱਕ ਰੰਗ ਆ, ਇੱਕ ਪਾਸੇ ਆਸਥਾ ਦੀ ਡੁਬਕੀ ਆ, ਦੂਜੇ ਪਾਸੇ ਵਲੋਗਰ ਆ, ਉੱਥੇ ਇਨਫਲੂਐਂਸਰ ਆ, ਉੱਥੇ ਮੀਡੀਆ, ਉੱਥੇ ਬਹੁਤ ਸਾਰੇ ਰਾਜਨੀਤਿਕ ਲੋਕ ਆ, ਉੱਥੇ ਸਿਆਸੀਕਰਨ ਵੀ ਆ ਤੇ ਉੱਥੇ ਧਾਰਮਿਕਤਾ ਵੀ ਆ, ਉੱਥੋਂ ਦੇ ਸਾਰੇ ਰੰਗ ਹੈਗੇ ਆ। ਪਰ ਅੱਜ ਇੱਕ ਹੋਰ ਖਬਰ ਆਈ ਆ।
ਧੀਰੇਂਦਰ ਸ਼ਾਸਤਰੀ ਬਾਗੇਸ਼ਵਰ ਧਾਮ ਵਾਲੇ, ਉਹਨਾਂ ਨੇ ਕਿਹਾ ਜੀ ਕਿ ਰੀਲਾਂ ਦਾ ਸੰਸਾਰ ਬਣ ਗਿਆ ਇੱਥੇ ਮਹਾਕੁੰਭ ਦੇ ਵਿੱਚ। ਉਹਨਾਂ ਨੇ ਕਿਹਾ ਜੀ ਕਿ ਰੀਲਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਰੀਅਲ ਦੇ ਵਿੱਚ ਆਓ, ਇਹਨਾਂ ਰੀਲਾਂ ਦੇ ਵਿੱਚ ਕੁਝ ਨਹੀਂ ਪਿਆ। ਇਉਂ ਲੱਗਦਾ ਜੀ ਕਿ ਜਿਹੜਾ ਕੁੰਭ ਆ ਇਹ ਆਪਣੇ ਮਾਰਗ ਤੋਂ ਭਟਕਾਇਆ ਜਾ ਰਿਹਾ। ਕੁੰਭ ਕਿਹੜੇ ਕਾਰਨਾਂ ਕਰਕੇ ਪ੍ਰਚਲਿਤ ਹੈ ਤੇ ਅੱਜ ਦੀ ਤਰੀਕ ਦੇ ਵਿੱਚ ਜਿਹਨੂੰ ਵੇਖਦੇ ਆ ਕੈਮਰਾ ਲੈ ਕੇ ਫਿਰਦਾ, ਜਿਹਨੂੰ ਦੇਖਦੇ ਰੀਲ ਬਣਾ ਲਓ, ਉਹਦੇ ਮੂੰਹ ਚੋਂ ਆਹ ਗੱਲ ਕਢਵਾ ਦਿਓ, ਉਹਦੇ ਮੂੰਹ ਦੇ ਵਿੱਚੋਂ ਆਹ ਗੱਲ ਕਢਵਾ ਦਿਓ। ਉਹਨਾਂ ਨੇ ਕਿਹਾ ਜੀ ਕਿ ਇਦਾਂ ਦੀ ਗੱਲ ਸ਼ੋਭਦੀ ਨਹੀਂ। ਇਹ ਵੱਖਰੀ ਗੱਲ ਹੈ ਕਿ ਬਗੇਸ਼ਵਰ ਧਾਮ ਵਾਲੇ ਇਸ ਧੀਰੇਂਦਰ ਸ਼ਾਸਤਰੀ ਹੋਰਾਂ ਦੀ ਮਸ਼ਹੂਰੀ ਵੀ ਰੀਲਾਂ ਦੇ ਕਰਕੇ ਹੀ ਆ। ਆਪਾਂ ਜਾਣਦੇ ਕਿ ਸੋਸ਼ਲ ਮੀਡੀਆ ਤੇ ਜੇਕਰ ਰੀਲਾਂ ਨਾ ਆਉਣ ਤੇ ਫਿਰ ਭਾਈ ਉਹਨਾਂ ਨੂੰ ਵੀ ਕੋਈ ਨਹੀਂ ਪੁੱਛਦਾ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਉਹਦੀ ਜੇਕਰ ਚੜ੍ਹਤ ਹੋਈ ਆ ਤੇ ਭਾਈ ਉਹ ਇਹਨਾਂ ਰੀਲਾਂ ਦੇ ਕਰਕੇ ਹੋਈ ਆ। ਇਸ ਮਹਾਕੁੰਭ ਦੇ ਵਿੱਚ ਇੱਕ ਗੋਲਡਨ ਬਾਬਾ ਵੀ ਪਹੁੰਚਿਆ, ਉਹਦਾ ਨਾਂ ਹੈਗਾ ਜੀ ਐਸ ਕੇ ਨਾਰਾਇਣਗਿਰੀ ਮਹਾਰਾਜ ਕਹਿੰਦੇ ਆ। ਕੇਰਲ ਦੇ ਵਿੱਚ ਜੰਮਿਆ ਪਲਿਆ ਤੇ ਦਿੱਲੀ ਦੇ ਵਿੱਚ ਰਹਿੰਦਾ ਤੇ ਚਾਰ ਕਿਲੋ ਸੋਨੇ ਦੇ ਨਾਲ ਲੱਦਿਆ ਰਹਿੰਦਾ, ਛੇ ਕਰੋੜ ਦਾ ਉਹਦੇ ਸੋਨਾ ਪਾਇਆ ਹੁੰਦਾ, ਉਹਨੂੰ ਗੋਲਡਨ ਬਾਬਾ ਕਹਿੰਦੇ ਆ। ਕਹਿੰਦੇ ਵੀ ਉਹ ਵੀ ਬਸ ਉਤਲੀ ਗੱਲ ਆ। ਫਿਰ ਗੱਲ ਕਰ ਲਈਏ ਭਗਵੇਂ ਰੰਗ ਦੀ ਕਾਰ ਵਾਲੇ ਟਾਰਜਨ ਬਾਬੇ ਦੀ। ਇਸ ਬਾਬੇ ਨੂੰ ਪਤਾ ਲੱਗਾ ਜੀ ਉੱਨੀ ਸੌ ਅਠਾਨਵੇਂ ਦੇ ਵਿੱਚ ਮੁਰਾਦਾਬਾਦ ਦੇ ਆਰ ਟੀ ਓ ਨੇ ਇਹ ਕਾਰ ਗਿਫਟ ਕੀਤੀ ਸੀ, ਭਾਵੇਂ ਕਿ ਇਹਦੀ ਮਿਆਦ ਨਿਕਲ ਗਈ ਆ, ਕਿਉਂਕਿ ਬਾਰਾਂ ਪੰਦਰਾਂ ਸਾਲ ਵਾਸਤੇ ਜਿਹੜੀ ਕਾਰ ਚੱਲਣੀ ਸੀ ਉਹਦੀ ਹੁਣ ਮਿਆਦ ਨਿਕਲ ਗਈ ਆ, ਪਰ ਇਹ ਬਾਬਾ ਇਸ ਤਰੀਕੇ ਦੇ ਨਾਲ ਹੀ ਰਹਿੰਦਾ। ਇੱਥੇ ਇੱਕ ਬਵੰਡਰ ਬਾਬਾ ਵੀ ਆਇਆ, ਜਿਹੜਾ ਬਵੰਡਰ ਬਾਬਾ ਉਹ ਮੋਟਰਸਾਈਕਲ ਦੇ ਉੱਤੇ ਇੱਕ ਲੱਖ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰ ਗਿਆ। ਮਤਲਬ ਇਹ ਆ ਜੀ ਅਜੀਬੋ ਗਰੀਬ ਨਾਵਾਂ ਵਾਲੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਰਚਿਤ ਰਹਿਣ ਵਾਲੇ ਤੇ ਪੂਰਾ ਜਿਵੇਂ ਕਹਿ ਦਈਏ ਵੀ ਬਾਹੂਬਲੀ ਸਟਾਈਲ ਦੇ ਵਿੱਚ ਜਾਂ ਕਹਿ ਦਈਏ ਵੀ ਬਹੁਤ ਕੋਈ ਐਕਸ਼ਨੀ ਬਾਬੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਆ। ਇੱਥੇ ਇਹ ਵੀ ਪਤਾ ਲੱਗਾ ਵੀ ਜਿਹੜੇ ਯੂਟਿਊਬਰ ਆ ਉਹ ਕੋਈ ਗਲਤ ਮਲਤ ਗੱਲ ਕਹਿ ਦਿੰਦੇ ਤੇ ਕਈ ਥਾਵਾਂ ਤੇ ਤਾਂ ਯੂਟਿਊਬਰ ਬਾਬਿਆਂ ਨੂੰ ਵੀ ਕੁੱਟ ਗਏ ਆ ਤੇ ਕਈ ਥਾਵਾਂ ਤੇ ਸਾਧਾਂ ਦੇ ਵੱਲੋਂ ਜਾਂ ਕਹਿ ਦਈਏ ਸੰਤਾਂ ਦੇ ਵੱਲੋਂ ਜਾਂ ਕਹਿ ਦਈਏ ਸਾਧੂਆਂ ਦੇ ਵੱਲੋਂ ਉੱਥੇ ਯੂਟਿਊਬਰ ਜਿਹੜੇ ਗਲਤ ਸਵਾਲ ਪੁੱਛਦੇ ਸੀ ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਆ। ਅੱਠ ਕਰੋੜ ਤੋਂ ਵੱਧ ਲੋਕਾਂ ਦੇ ਵੱਲੋਂ ਹੁਣ ਤੱਕ ਇੱਥੇ ਇਸ਼ਨਾਨ ਕੀਤਾ ਜਾ ਚੁੱਕਿਆ। ਮੈਂ ਫੇਰ ਇਹ ਗੱਲ ਕਹਿਣਾ, ਆਸਥਾ ਸਭ ਦੀ ਆਪੋ ਆਪਣੀ ਆ। ਸਾਰੇ ਜਿਹੜੇ ਜਿੰਨੇ ਲੋਕ ਉੱਥੇ ਗਏ ਆ, ਨਾ ਤਾਂ ਉਹ ਪਾਪੀ ਹੋਣੇ ਤੇ ਨਾ ਸਭ ਦੇ ਪਾਪ ਇਵੇਂ ਧੋਤੇ ਜਾਣੇ ਆ। ਇਖਲਾਕੀ ਤੌਰ ਦੇ ਉੱਤੇ ਤੁਸੀਂ ਕਿੰਨੇ ਕੁ ਮਜ਼ਬੂਤ ਹੋ ਇਹ ਤੁਹਾਨੂੰ ਆਪਣੇ ਆਪ ਨੂੰ ਪਤਾ ਹੁੰਦਾ। ਜਿਹੜੇ ਜਾ ਰਹੇ ਆ ਜਾਂ ਜਿਹੜੇ ਚਲੇ ਗਏ ਭੈਣਾਂ ਵੀਰ, ਬਹੁਤ ਵਧੀਆ ਗੱਲ ਆ, ਅਸੀਂ ਕਿੰਤੂ ਨਹੀਂ ਕਰਦੇ, ਪਰ ਇੰਨੀ ਗੱਲ ਜ਼ਰੂਰ ਸੋਚਣ ਵਾਲੀ ਆ ਕਿ ਜਦੋਂ ਅਸੀਂ ਬਹੁਤ ਵੱਡੇ ਇਕੱਠਾਂ ਦੇ ਵਿੱਚ, ਭਾਵੇਂ ਧਾਰਮਿਕ ਇਕੱਠ ਆ, ਭਾਵੇਂ ਕੋਈ ਸਮਾਜਿਕ ਇਕੱਠ ਆ, ਭਾਵੇਂ ਕੋਈ ਸਿਆਸੀ ਇਕੱਠ ਆ, ਉੱਥੇ ਭਾਈ ਆਪਣੀਆਂ ਜੇਬਾਂ ਤੋਂ ਲੈ ਕੇ ਆਪਣੀ ਤੰਦਰੁਸਤੀ ਤੋਂ ਲੈ ਕੇ ਸਿਹਤ ਤੋਂ ਲੈ ਕੇ ਸਾਰੇ ਕੁਝ ਦਾ ਖਿਆਲ ਰੱਖਣਾ ਚਾਹੀਦਾ। ਉੱਥੇ ਬੜੇ ਲੋਕਾਂ ਦੇ ਨਾਲ ਕਹਿੰਦੇ ਵੀ ਉੱਥੇ ਜਿਵੇਂ ਹੁਣ ਟੈਂਟ ਦੇ ਵਿੱਚ ਅੱਗ ਲੱਗ ਗਈ ਸੀ, ਉੱਥੇ ਵੀ ਕਾਫੀ ਨੁਕਸਾਨ ਹੋ ਚੱਲਿਆ ਸੀ, ਪਰ ਜਾਨੀ ਤੌਰ ਤੇ ਨੁਕਸਾਨ ਬਚ ਗਿਆ। ਸਿਆਸੀ ਲੋਕ ਕਿਵੇਂ ਆ? ਕਿਉਂਕਿ ਅੱਜ ਮੈਂ ਇੱਕ ਰਿਪੋਰਟ ਪੜ੍ਹੀ, ਬੀਜੇਪੀ ਦੇ ਇੱਕ ਨੇਤਾ ਨੇ ਕਿਹਾ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਵੀ ਇੱਥੇ ਆ ਜਾਣਾ ਚਾਹੀਦਾ। ਗੰਗਾ ਪਝੱਤਰ ਵਰਿਆਂ ਦੇ ਵਿੱਚ ਇੰਨੀ ਸਾਫ਼ ਕਦੇ ਨਹੀਂ ਸੀ ਦੇਖਣ ਨੂੰ ਮਿਲੀ ਜਿੰਨੀ ਹੁਣ ਆ ਕੇ ਉਹ ਡੁਬਕੀ ਲਾ ਲੈਣ। ਯਾਨੀ ਕਿ ਨਾਲ ਨਾਲ ਸਿਆਸੀ ਡੁਬਕੀ ਵੀ ਲੱਗ ਰਹੀ ਆ, ਨਾਲ ਨਾਲ ਇਸ ਵੇਲੇ ਸੋਸ਼ਲ ਮੀਡੀਆ ਦੀ ਡੁਬਕੀ ਵੀ ਲੱਗ ਰਹੀ ਆ, ਨਾਲ ਨਾਲ ਅਧਿਆਤਮਵਾਦ ਦੀ ਡੁਬਕੀ ਵੀ ਲੱਗ ਰਹੀ ਆ, ਨਾਲ ਨਾਲ ਇੱਥੇ ਕਾਰੋਬਾਰ ਦੀ ਡੁਬਕੀ ਵੀ ਲੱਗ ਰਹੀ ਆ। ਇੱਥੇ ਕਹਿੰਦੇ ਜੀ ਕਰੋੜਾਂ ਰੁਪਏ ਦਾ ਬਜਟ ਆ, ਕਈ ਹਜ਼ਾਰ ਕਰੋੜ ਰੁਪਏ ਦਾ ਇਸ ਮਹਾਕੁੰਭ ਦੇ ਵਿੱਚ ਬਜਟ ਹੈਗਾ।
ਤੁਸੀਂ ਜਾ ਸਕਦੇ ਹੋ, ਬਹੁਤ ਵਧੀਆ ਗੱਲ ਆ। ਤੁਸੀਂ ਆਪਣੇ ਅੱਖੀਂ ਦੇਖੀ ਹੋਈ ਹਰ ਗੱਲ ਟਿੱਪਣੀਆਂ ਦੇ ਰੂਪ ਦੇ ਵਿੱਚ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਹੋ, ਕਿਉਂਕਿ ਜਿਹੜਾ ਨੈਸ਼ਨਲ ਮੀਡੀਆ ਉਹਦੇ ਕਈ ਕਾਰਨ ਹੁੰਦੇ ਵੀ ਭਾਈ ਉਹਨਾਂ ਨੇ ਹਰ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕਰਨਾ, ਜਿਹੜੀ ਗੱਲ ਉਹਨਾਂ ਨੂੰ ਸਰਕਾਰੀ ਪੱਖ ਦੀ ਲੱਗਦੀ ਉਹਨਾਂ ਨੇ ਉਸ ਗੱਲ ਦੇ ਪੱਖ ਦੇ ਵਿੱਚ ਵੱਧ ਜਾਣਾ। ਪਰ ਜਿਹੜੇ ਆਪ ਗਏ ਹੋਏ ਭੈਣਾਂ ਵੀਰ ਆ, ਜਾਂ ਜਿਹੜੇ ਜਾ ਰਹੇ ਆ, ਜਾਂ ਜਿਨ੍ਹਾਂ ਦੇ ਜਾ ਕੇ ਆਏ ਆ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਕਿ ਭਾਈ ਉੱਥੇ ਹੈ ਕੀ ਕੀ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਜਦੋਂ ਅਸੀਂ ਦੇਖਦੇ ਹਾਂ ਵੀ ਭਾਈ ਜਿਨ੍ਹਾਂ ਦੇ ਗਲ ਦੇ ਵਿੱਚ ਹੱਡੀਆਂ ਪਾਈਆਂ ਹੋਈਆਂ, ਕਈ ਬੰਦੇ ਇਸ ਤਰੀਕੇ ਦੇ ਨਾਲ, ਕਈ ਇਹੋ ਜਿਹੇ ਸਾਧੂ ਸੰਤ ਮਹਾਤਮਾ ਵੀ ਆ, ਕਈ ਰੁ- ਰੁਦਰਾਕਸ਼ ਦੀ ਮਾਲਾ ਪਹਿਨਣ ਵਾਲੇ ਉਹ ਵੀ ਹੈਗੇ ਆ, ਕਈ ਹੋਰ ਤਰੀਕੇ ਦੇ ਨਾਲ ਆ, ਉਹਨਾਂ ਨੂੰ ਦੇਖ ਕੇ ਹੈਰਾਨੀ ਵੀ ਹੁੰਦੀ ਆ ਤੇ ਉਹਨਾਂ ਦੇ ਆਪਣੇ ਸੰਸਾਰ ਦੇ ਵੱਲ ਵੀ ਨਿਗਾਹ ਪੈਂਦੀ ਆ, ਕਿਉਂਕਿ ਉਹਨਾਂ ਦਾ ਇੱਕ ਆਪਣਾ ਵੱਖਰਾ ਤੇ ਵੱਡਾ ਸੰਸਾਰ ਆ। ਉਸ ਸੰਸਾਰ ਦੇ ਵਿੱਚ ਸਾਡੀ ਤੁਹਾਡੀ ਕੋਈ ਸ਼ਰਧਾ ਹੋਵੇ ਨਾ ਹੋਵੇ, ਕਿਸੇ ਪਾਸੇ ਨਾਗਾ ਬਾਬੇ ਆ, ਕਿਸੇ ਪਾਸੇ ਕੋਈ ਭਗਵੇਂ ਰੰਗ ਵਾਲਾ ਬਾਬਾ, ਕਿਸੇ ਪਾਸੇ ਕੋਈ ਬਾਬਾ, ਕਿਸੇ ਪਾਸੇ ਕੋਈ ਬਾਬਾ। ਸੋ ਹਰ ਇੱਕ ਦੀ ਆਪੋ ਆਪਣੇ ਤਰੀਕੇ ਆ, ਸਮਝ ਆ। ਪਰ ਭਾਈ ਇੰਨੀ ਬੇਨਤੀ ਜ਼ਰੂਰ ਆ ਵੀ ਭਾਈ ਜੇਕਰ ਜਾਣਾ, ਕਿਸੇ ਵੀ ਥਾਂ ਤੇ ਜਾਣਾ ਤਾਂ ਸੰਭਲ ਕੇ ਜਾਇਓ, ਸੋਚ ਸਮਝ ਕੇ ਜਾਇਓ, ਵਿਚਾਰ ਕੇ ਜਾਇਓ। ਤੇ ਨਾਲੇ ਇਹੋ ਜਿਹੇ ਇਕੱਠ, ਇਹੋ ਜਿਹੇ ਧਾਰਮਿਕ ਇਕੱਠ ਵੀ ਕਈਆਂ ਨੂੰ ਹਾਈਪ ਦਵਾ ਸਕਦੇ ਆ, ਇਹਦੇ ਵੱਲ ਵੀ ਜ਼ਰੂਰ ਦੇਖਣਾ ਚਾਹੀਦਾ। ਤੇ ਇਨਫਲੂਐਂਸਰਾਂ ਨੂੰ ਬੇਨਤੀ ਆ ਵੀ ਭਾਈ ਆਪਣੇ ਮਸਲੇ ਦੀ ਖਾਤਰ, ਆਪਣੀ ਰੋਟੀ ਦੀ ਖਾਤਰ ਹਰ ਥਾਂ ਦੇ ਵਿੱਚੋਂ ਕੁਰੇਦ ਕੇ ਆਪਾਂ ਕਿਸੇ ਦੇ ਮੂੰਹ ਦੇ ਵਿੱਚੋਂ ਗਲਤ ਗੱਲ ਨਾ ਕਢਵਾਈਏ। ਮੈਂ ਇਹ ਗੱਲ ਉਦੋਂ ਵੀ ਕਹਿਣਾ ਹੁੰਦਾ ਵੀ ਜਦੋਂ ਸਾਡੇ ਇੱਥੇ ਪੰਜਾਬ ਦੇ ਵਿੱਚ ਕੋਈ ਇਕੱਠ ਹੋਵੇ ਧਾਰਮਿਕ, ਵੀ ਜਦੋਂ ਆਪਣੇ ਮੂਹਰੇ ਕੋਈ ਮਾਈਕ ਕਰ ਦਿੰਦਾ ਉਦੋਂ ਆਪਾਂ ਬੋਲਣਾ ਸ਼ੁਰੂ ਕਰ ਦਿੰਦੇ, ਪਰ ਆਪਾਂ ਨੂੰ ਉਦੋਂ ਤੋਲ ਕੇ ਬੋਲਣਾ ਚਾਹੀਦਾ, ਕਿਉਂਕਿ ਮੂੰਹ ਦੇ ਵਿੱਚੋਂ ਨਿਕਲੀ ਹੋਈ ਗੱਲ ਪੂਰੀ ਦੁਨੀਆ ਦੇ ਵਿੱਚ ਸਫ਼ਰ ਕਰਦੀ ਆ। ਮਿਹਰਬਾਨੀ।